ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ 'ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ? ਉਮੀਦ ਤੁਸੀਂ ਸਾਰੇ ਠੀਕ ਠਾਕ ਵਧੀਆ ਹੋਵੋਗੇ, ਆਪੋ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਹੋਵੋਗੇ। ਇੱਥੇ ਅੱਜ ਵਾ ਸ਼ਨੀਵਾਰ ਦੀ ਵੀਡੀਓ ਵਾ, ਸਵੇਰੇ ਸਵੇਰ ਦੀ, ਮਤਲਬ 6:45 ਦਾ ਟਾਈਮ ਇੱਥੇ। ਤੇ ਮੈਂ ਤੇ ਅੱਜ ਸਵੇਰੇ ਟਾਈਮ ਨਾਲ ਉੱਠ ਕੇ ਤੇ ਨਹਾ ਧੋ ਕੇ ਤੇ ਮਤਲਬ ਨਹਾ ਲਿਆ, ਵਾਲ ਧੋਤੇ ਸੀਗੇ ਤੇ ਆਪਾਂ ਪਾਠ ਜਿਹੜਾ ਕਰ ਲਿਆ ਵਾ। ਤੇ ਮਹਾਰਾਜ ਕਿਰਪਾ ਕਰੇ ਵਾਹਿਗੁਰੂ, ਅੱਜ ਮਤਲਬ ਸੰਗਰਾਂਦ ਦਾ ਦਿਹਾੜਾ ਵਾ, ਸਾਰਿਆਂ ਨੂੰ ਮੇਰੇ ਵੱਲੋਂ ਨਾਲੇ ਹੈਪੀ ਵਿਸਾਖੀ। ਤੇ ਮਾਲਕ ਇਸ ਤਰ੍ਹਾਂ ਕਿਰਪਾ ਬਣਾਈ ਰੱਖੇ ਤੇ ਰੋਜ਼ ਮਤਲਬ ਉੱਠਣ ਦਾ ਹਿੰਮਤ ਦੇਵੇ ਪਰਮਾਤਮਾ, ਬਲ ਬਖਸ਼ੇ। ਤੇ ਇੱਥੇ ਨਾ ਮੈਂ ਚਾਹ ਬਣਾ ਲਈ ਸੀਗੀ ਸਵੇਰੇ ਸਵੇਰੇ। ਮਨਮੀਤ ਦੇ ਪਾਪਾ ਵੀ ਨਹਾ ਕੇ ਤੇ ਉਹ ਚਲ ਗਏ ਆ ਡੇਰੇ। ਤੇ ਇੱਥੇ ਮੈਂ ਚਾਹ ਜਿਹੜੀ ਬਣਾ ਲਈ ਸੀਗੀ ਤੇ ਬੱਚੇ ਹੁਣ ਉੱਠੇ ਤੇ ਮਨਮੀਤ ਮੰਗਦੀ ਪਈ ਸੀਗੀ ਪਰੌਂਠੀ। ਆਂਦੀ, "ਮੰਮਾ, ਮੈਂ ਪਰੌਂਠੀ ਖਾਣੀ ਆ ਚਾਹ ਦੇ ਨਾਲ, ਮਤਲਬ ਕਿ ਮੈਂ ਮਤਲਬ ਰੋਟੀ ਨਹੀਂ, ਉਹ ਚਾਹ ਇਕੱਲੀ ਨਹੀਂ ਪੀਣੀ ਵੀ, ਕਿ ਮੈਨੂੰ ਪਰੌਂਠੀ ਲਾ ਦਿਓ।" ਤੇ ਇੱਥੇ ਮੈਂ ਉਹਨੂੰ ਪਰੌਂਠੀ ਲਾ ਤੀ ਸੀ ਤੇ ਇੱਕ ਮੈਂ ਫਤਿਹ ਦੀ ਲਾਈ ਸੀ। ਤੇ ਫਤਿਹ ਨੇ ਦੋ ਇੱਕ ਬੁਰਕੀ ਖਾਧੀ, ਮਨਮੀਤ ਨੇ ਅੱਧੀ ਕੁ ਪਰੌਂਠੀ ਖਾ ਲਈ ਸੀਗੀ, ਬਾਕੀ ਇਹਨਾਂ ਨੇ ਨਹੀਂ ਖਾਧੀ। ਤੇ ਅਜੇ ਮੈਂ ਚਾਹ ਦੇ ਕੇ ਨਾ ਮਤਲਬ ਰੱਖੀ ਸੀਗੀ ਤੇ ਫਤਿਹ ਨੇ ਲੱਤ ਮਾਰ ਕੇ ਤੇ ਚਾਹ ਜਿਹੜੀ ਅਜੇ ਲੌਬੀ 'ਚ ਜਿਹੜਾ ਬੈੱਡ ਆ ਨਾ, ਉਹਦੇ 'ਤੇ ਮਤਲਬ ਕਿ ਡੋਲ੍ਹਤੀ ਚਾਹ। ਤੇ ਬਸ ਇੱਥੇ ਰੋਟੀ ਰੂਟੀ ਲੱਥ ਗਈ ਸੀਗੀ ਤੇ ਇੱਥੇ ਮੈਂ ਲੱਗੀ ਸੀਗੀ ਬੱਚਿਆਂ ਨੂੰ ਮਤਲਬ ਦੇਣ ਚਾਹ ਰੋਟੀ। ਮੱਖਣੀ ਸੀ ਤੇ ਮਨਮੀਤ ਕਹਿੰਦੀ, "ਮੰਮਾ, ਉੱਤੇ ਮੱਖਣੀ ਰੱਖ ਕੇ ਦਿਓ ਰੋਟੀ 'ਤੇ, ਪਰੌਂਠੀ 'ਤੇ, ਕਿ ਮੈਂ ਪਰੌਂਠੀ ਖਾਣੀ ਹੈ।" ਮੈਂ ਕਿਹਾ, "ਠੀਕ ਆ।" ਇੱਥੇ ਬਸ ਬੱਚਿਆਂ ਨੇ ਚਾਹ ਚੂਹ ਪੀਂਦੇ ਨੇ ਨਾ, ਗੁਰਫਤਿਹ ਨੇ ਲੱਤ ਮਾਰ ਕੇ ਤੇ ਚਾਹ ਡੋਲ੍ਹਤੀ, ਕੰਮ ਹੋਰ ਵਧਾ ਤਾ। ਬੈੱਡ ਸ਼ੀਟ ਮਤਲਬ ਕਿ ਚਾਹ ਤੇ ਕੁਝ ਤਲਾਈ ਦਾ ਸ਼ਾਟ ਵੀ ਮਤਲਬ ਲਿਬੜ ਗਿਆ ਵਾ, ਮੈਂ ਚਾਹ ਡੋਲ੍ਹਤੀ ਉਹਦੇ 'ਤੇ। ਤੇ ਇੱਥੇ ਪਹਿਲਾਂ ਮੈਂ ਇਹਨਾਂ ਦੀ ਮਤਲਬ ਕਿ ਜਿਹੜੀ ਚਾਦਰ ਉਹ ਭੇਂ ਕੇ ਤੇ ਫਿਰ ਮੈਂ ਇਹਨਾਂ ਨੂੰ ਚਾਹ ਚੂਹ ਪਿਆ ਲਈ ਸੀਗੀ ਤੇ ਨਾਲੇ ਆਪ ਵੀ ਪੀ ਲਈ ਆ। ਤੇ ਚਾਹ ਪੀ ਕੇ ਤੇ ਹੁਣ ਬਸ ਇੱਥੇ ਮੈਂ ਝਾੜੂ ਵੀ ਮੈਂ ਲਾ ਲਿਆ ਤੇ ਇੱਥੇ ਮੈਂ ਡਈ ਸੀ ਚਾਦਰ ਮਲਣ, ਮੈਂ ਚੱਲ ਚਾਦਰ ਨੂੰ ਮਲ ਲਾਂ। ਇੱਥੇ ਮੈਂ ਧੋਣ ਡਈ ਸੀਗੀ ਬੈੱਡ ਸ਼ੀਟ, ਮੈਂ ਭੇਈ ਸੀ ਤੇ ਬਸ ਧੋ ਲਈ ਸੀ, ਹੰਘਾਲਣ ਡਈ ਆ। ਤੇ ਇਹ 'ਤੇ ਨਾ ਇਹ ਮਨਮੀਤ ਗੁਰਫਤਿਹ ਦੇ ਨਾ ਜਿਹੜੇ ਬੂਟ ਵਾ ਨਾ ਬੜੇ ਗੰਦੇ ਹੋਏ ਤੇ ਮੈਂ ਕਿਹਾ ਸੀ ਕਿ ਸਰਫ ਵਧੀਆ ਕਿ ਲਿਆ ਮਾੜੇ ਜਿਹੇ ਧੋ ਦਿੰਦੀ ਹਾਂ। ਤੇ ਬਸ ਇੱਥੇ ਮੈਂ ਉਹ ਵੀ ਧੋਣ ਡਈ ਸੀਗੀ ਬੂਟ ਵੀ। ਦੱਸਾਂ, ਜਰਾਬਾਂ ਵਾ ਚਿੱਟੀਆਂ, ਸੌਕਸ ਵਾਈਟ ਵਾ ਨਾ, ਚਿੱਟੀਆਂ ਜਰਾਬਾਂ ਵਾ ਤੇ ਫਿਰ ਉਹ ਨਾ ਮਤਲਬ ਜ਼ਿਆਦੀਆਂ ਗੰਦੀਆਂ ਹੋ ਜਾਂਦੀਆਂ ਜਰਾਬਾਂ ਤੇ ਫਿਰ ਨਿੱਖਰਦੀਆਂ ਨਹੀਂ ਆ। ਤੇ ਇਸ ਕਰਕੇ ਮੈਂ ਕਿਹਾ ਸੀਗਾ ਕਿ ਲਿਆ ਮਾੜੇ ਜਿਹੇ ਮਤਲਬ ਜਿਹੜੇ ਬੂਟ ਵਾ ਉਹ ਵੀ ਧੋ ਦਿੰਦੀ। ਤੇ ਮੈਂ ਬੈੱਡ ਸ਼ੀਟ ਹੰਘਾਲ ਕੇ ਤੇ ਪਾ ਤੀ ਉਹਦੇ ਬੋਕੀ ਜਿਹੀ 'ਤੇ। ਤੇ ਇੱਥੇ ਮੈਂ ਡਈ ਸੀਗੀ ਵਿਹੜਾ ਮਤਲਬ ਅੰਦਰੋਂ ਬਾਹਰੋਂ ਜਿਹੜਾ ਝਾੜੂ ਜਿਹੜਾ ਲਾ ਲਿਆ ਵਾ। ਤੇ ਇੱਥੇ ਨਾ ਵਿਹੜੇ 'ਚ ਮੁੜ ਕੇ ਧੁੱਪ ਬੜੀ ਆ ਜਾਂਦੀ ਆ। ਤੇ ਇੱਥੇ ਮੈਂ ਲੱਗੀ ਹੋਈ ਸੀਗੀ, ਮੈਂ ਕਿਹਾ ਚੱਲ ਪੋਚਾ ਜਿਹੜਾ ਲਾ ਦਿੰਦੀ ਆ ਕਿ ਵਿਹੜੇ ਦੀ ਸਫਾਈ ਜਿਹੜੀ ਕਰ ਦਿੰਦੀ ਆ, ਕਿਉਂਕਿ ਕਿੰਨੇ ਜਿੱਦਣ ਦਾ ਧੋਤਾ 3-4 ਦਿਨ ਹੋ ਗਏ ਆ, ਮਤਲਬ ਕਿ ਵਿਹੜੇ ਦੀ ਸਫਾਈ ਮੇਰੇ ਤੋਂ ਨਹੀਂ ਹੋਈ, ਪੋਚਾ ਨਹੀਂ ਲਾਇਆ ਗਿਆ। ਤੇ ਬਸ ਮੈਂ ਇੱਥੇ ਡਈ ਸੀ ਵਿਹੜੇ ਦੀ ਸਫਾਈ ਕਰਨ। ਮੈਂ ਕਿਹਾ ਕਿ ਮੁੜ ਕੇ ਨਾ ਕੱਲ੍ਹ ਵੀ ਮੈਂ ਮਤਲਬ ਵਾਹਵਾ ਲੇਟ ਹੀ ਹੁੰਜਿਆ, ਝਾੜੂ ਜਿਹੜਾ ਲੇਟ ਹੀ ਲਾਇਆ ਤੇ ਮੇਰੇ ਤੋਂ ਕੀਤੀ ਨਹੀਂ ਗਈ ਸਫਾਈ ਵਿਹੜੇ ਦੀ। ਤੇ ਮੈਂ ਫਤਿਹ ਨੂੰ ਕਹਿੰਦੀ ਕਿ ਤੂੰ ਉੱਧਰ ਖੇਡ, ਕਿ ਗਿੱਲੇ 'ਤੇ ਨਾ ਆਵੀਂ। ਕਿ ਨਾਲੇ ਨਾ ਜਿਹੜੇ ਰਾਤੀ ਕੰਬਲ ਧੋਤਾ ਸੀ ਕੁਝ ਹੁਣ ਹੀ, ਫਿਰ ਮੈਂ ਕਿਹਾ ਨਾਲ ਦੀ ਨਾਲ ਉਹ ਵੀ ਧੁੱਪੇ ਪਾ ਦਿੰਦੀ ਹਾਂ ਕਿ ਕੰਧ ਦੇ ਨਾਲੋਂ ਨਾਲੋਂ ਫਿਰ ਲਾ ਲੂੰਗੀ। ਤੇ ਮੈਂ ਕੰਧ 'ਤੇ ਹੀ ਫਿਰ ਜਿਹੜੇ ਉਹ ਕੱਪੜੇ ਧੁੱਪੇ ਪਾਤੇ ਸੀਗੇ। ਤੇ ਉਸ ਤੋਂ ਬਾਅਦ ਰਹਿੰਦਾ ਪੋਚਾ ਮੈਂ ਲਾ ਕੇ ਤੇ ਫਿਰ ਮੇਰਾ ਨਾ ਮਤਲਬ ਤਲਾਈ ਦਾ ਛਾੜ ਵੀ ਮੈਂ ਵੇਖੀ ਤਲਾਈ 'ਤੇ ਉਹ ਜ਼ਿਆਦਾ ਮਤਲਬ ਲੱਗਾ ਸੀਗਾ ਗੰਦਾ ਜਿਹਾ ਮੈਨੂੰ। ਫਿਰ ਮੈਂ ਮਤਲਬ ਹੋਰ ਸਰਫ ਪਾ ਕੇ ਤੇ ਤਲਾਈ ਦਾ ਜਿਹੜਾ ਛਾੜ ਉਹ ਵੀ ਧੋ ਘੱਤਿਆ ਸੀਗਾ। ਸ਼ਾਮ ਦਾ ਟਾਈਮ ਤੇ ਇੱਥੇ 4 ਕੁ ਦਾ ਟਾਈਮ ਹੋਣਾ, 4, 4:30 ਦਾ। ਤੇ ਆਪਾਂ ਉੱਥੋਂ ਆਣ ਕੇ ਡੇਰੇ ਮਤਲਬ ਚੱਲ ਗਏ ਪਹਿਲਾਂ, ਮੁੜ ਕੇ ਸਵੇਰੇ ਦਾ ਕੰਮ ਧੰਦੇ ਕਰਕੇ ਸਵੇਰੇ ਫਟਾਫਟ ਮੁੜ ਕੇ ਪਹਿਲਾਂ ਡੇਰੇ ਗਏ। ਡੇਰਿਓਂ ਆਣ ਕੇ ਤੇ ਮੁੜ ਕੇ ਗੁਰਦੁਆਰਾ ਸਾਹਿਬ ਚਲ ਗਏ। ਤੇ ਗੁਰਦੁਆਰੇ ਆਉਂਦਿਆਂ ਨੂੰ ਮਤਲਬ 1 ਕੁ ਵਜੇ ਬੜਾ ਬੱਦਲ ਹੋਇਆ ਪਿਆ ਗੂੜਾ ਐਨ, ਹਵਾ ਵੀ ਚੱਲਦੀ ਪਈ ਸੀ। ਤੇ ਆਉਂਦਿਆਂ ਸਾਰ ਹੀ ਮੈਂ ਆਹ ਚਾਦਰ ਧੋਤੀ ਸੀਗੀ, ਤਲਾਈ ਦਾ ਛਾੜ ਧੋਤਾ, ਛਾੜ ਚੜਾਇਆ ਤੇ ਮਤਲਬ ਬਿਸਤਰਾ ਵਿਛਾਈ ਚਾਦਰ ਚੁੱਦਰ ਤੇ ਮਤਲਬ ਦਵਾਈ ਖਾਧੀ। ਨਾਲੇ ਫਤਿਹ ਨੇ ਮਤਲਬ ਫਤਿਹ ਨੂੰ ਪਾਇਆ, ਨਾਲੇ ਮਨਮੀਤ ਨੂੰ ਸਵਾਇਆ ਕਿ ਮੈਂ ਸੌਂ ਜਾਓ। ਤੇ ਬਸ ਇਹਨਾਂ ਨੂੰ ਸਵਾ ਕੇ ਨਾਲ ਆਪ ਵੀ ਵਾਹਵਾ 2-2.5 ਘੰਟੇ ਅਸੀਂ ਪਏ ਰਹੇ। ਤੇ ਇੱਥੇ ਨਾ ਮੈਂ ਇਹ ਜਦੋਂ ਮਤਲਬ ਉੱਠ ਗਏ ਨਾ ਤੇ ਇਹਨਾਂ ਨਾ ਉਹ ਨਮਕੀਨ ਨਿਊਟਰੀ ਜਿਹੜੀ ਮਤਲਬ ਉਹਦਾ ਨਾ ਹੁਣ ਖਾ ਲਈਏ ਤਾਂ ਭੂਰਾ ਚੂਰਾ ਜਿਹਾ ਹੀ ਰਹਿ ਗਿਆ, ਨਮਕੀਨ ਜਿਹਾ ਹੀ। ਤੇ ਉਹ ਇਹਨਾਂ ਨੇ ਇੰਨਾ ਜ਼ਿਆਦਾ ਖਿਲਾਰਿਆ ਸੀ ਨਾ ਬੈੱਡ 'ਤੇ, ਇੰਨਾ ਜ਼ਿਆਦਾ ਕਿਤੇ। ਤੇ ਬਸ ਇੱਥੇ ਮੈਂ ਉਹੀ ਬੈੱਡ ਸ਼ੀਟ ਝਾੜ ਕੇ ਤੇ ਉਸ ਤੋਂ ਬਾਅਦ ਲਾਇਆ ਸੀਗਾ ਝਾੜੂ, ਪੈਰਾਂ ਨੂੰ ਬੜਾ ਲੱਗਦਾ ਪਿਆ ਸੀ।
ਬਸ।
ਗਰਮਾ ਗਰਮ ਜਲੇਬੀਆਂ ਖਾ ਲਓ ਜੀ, ਮਨਮੀਤ ਦੇ ਪਾਪਾ ਲੈ ਕੇ ਆਏ ਆ। ਮਨਮੀਤ ਦੇ ਪਾਪਾ ਲੈ ਕੇ ਆਏ ਜਲੇਬੀਆਂ। ਤੇ ਉਸ ਤਰ੍ਹਾਂ ਤੇ ਸਾਨੂੰ ਗੁਰਦੁਆਰੇ ਗਏ ਸੀਗੇ ਕਿ ਵਿਸਾਖੀ ਦਾ ਭੋਗ ਪਿਆ ਵਾ ਤੇ ਉੱਥੋਂ ਗੁਰਦੁਆਰਾ ਸਾਹਿਬ ਤੋਂ ਵੀ ਜਲੇਬਾਂ ਦਾ ਪ੍ਰਸ਼ਾਦ ਮਿਲ ਗਿਆ, ਤੇ ਪਰ ਇਹ ਹੁਣ ਲੈ ਕੇ ਆਏ ਮੁੱਲ। ਤੇ ਗਰਮ ਗਰਮ ਜਲੇਬੀਆਂ ਵਾ ਤੇ ਖਾ ਲਓ ਜੀ।
ਕਰਦਾ ਬੰਦ।
ਤੇ ਮੈਂ ਬਣਾਦਾ ਇਹਨਾਂ ਨੂੰ ਹੁਣ ਚਾਹ ਤੇ ਨਾਲ ਜਲੇਬੀਆਂ।
ਬਸ ਮੈਂ ਲੱਗੀ ਹੋਈ ਆ, ਮਤਲਬ ਫੁਲਕਾ ਪਾਣੀ ਅਸੀਂ ਜਿਹੜਾ ਛਕ ਲਿਆ ਵਾ, ਰੋਟੀ ਖਾ ਲਈ ਆ। ਤੇ ਇੱਥੇ ਨਾ ਗੁਰਫਤਿਹ ਦੇ ਕੱਪੜੇ ਜਿਹੜੇ ਚੇਂਜ ਕਰਦੀ ਪਈ ਸੀ। ਮੈਂ ਕਿਹਾ ਪੈਂਟ ਵਾ, ਪੈਂਟ ਨਾਲ ਨਾ ਨੀਂਦ ਜਿਹੀ ਨਹੀਂ ਆਉਂਦੀ, ਰਿਲੈਕਸ ਜਿਹਾ ਹੋ ਕੇ ਸੁੱਤਾ ਰਹਿੰਦਾ ਬੱਚਾ। ਤੇ ਮੈਂ ਕਿਹਾ ਚੱਲ ਸਵੇਰ ਦੇ ਪਾਏ ਆ ਇਹਨੇ ਜਦੋਂ ਗਏ ਸੀ ਗੁਰਦੁਆਰਾ ਸਾਹਿਬ, ਤੇ ਮੈਂ ਹੁਣ ਚੇਂਜ ਕਰ ਲਓ। ਤੇ ਇੱਥੇ ਮੈਂ ਚੇਂਜ ਕਰਨ ਡਈ ਸੀ ਤੇ ਮਨਮੀਤ ਨੂੰ ਵੀ ਬੋਲਣ ਡਈ ਕਿ ਮਨਮੀਤ, ਤੂੰ ਆਪਣੇ ਕੱਪੜੇ ਵੀ ਆਪ ਚੇਂਜ ਕਰ ਉਹਨਾਂ ਨੂੰ, ਕਿ ਪੈਂਟ ਲਾਹ, ਕਿ ਸਵੇਰ ਦੀ ਮਤਲਬ ਕਿ ਪਾਈ ਆ।
ਤੇ ਇੱਥੇ ਗੁਰਫਤਿਹ ਦੀ ਨਾ ਛੇਮ ਛੇਮ ਕਰਨ ਡਈ ਸੀ ਮਨਮੀਤ, ਆਂਦੀ ਛੇਮ ਛੇਮ, ਤੇ ਉਹ ਕਹਿੰਦਾ ਮੰਮਾ ਮੇਰੀ ਛੇਮ ਛੇਮ ਕਰਨ ਦੀ। ਮੈਂ ਕਿਹਾ ਨਹੀਂ, ਅਸੀਂ ਪੈਂਟੀ ਪਾਈ ਆ, ਨਹੀਂ ਛੇਮ ਛੇਮ ਕਰਦੀ। ਇਸ ਤਰ੍ਹਾਂ ਕਰਨ ਡਏ ਸੀ ਦੋਨੋਂ। ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤੇ ਜਿਹੜੇ ਵੀ ਨਿਊ ਆਉਂਦੇ ਆ ਚੈਨਲ ਤੇ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਵਿਊ ਬਹੁਤ ਘੱਟ ਆਉਣ ਡਏ ਆ ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਪਲੀਜ਼, ਤੇ ਲਾਸਟ ਤੱਕ ਵੀਡੀਓ ਵੇਖਿਆ ਕਰੋ, ਫਿਰ ਹੀ ਮਤਲਬ ਪਤਾ ਲੱਗਦਾ ਵਾ ਵੀਡੀਓ ਕਿਵੇਂ ਸੀ, ਕੀ ਬਣਿਆ ਵਿੱਚ, ਕਿਵੇਂ ਲੱਗੀ ਹਨਾ, ਤੇ ਕੀ ਮਤਲਬ ਜੇ ਕੋਈ ਗਲਤੀ ਹੈ ਤਦ ਵੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਥੇ ਮਨਮੀਤ ਨੇ ਕੈਮਰਾ ਫੜਿਆ, ਬਹੁਤ ਜ਼ਿਆਦਾ ਹਿਲਾਉਣ ਡਈ ਸੀਗੀ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ? ਉਮੀਦ ਸਾਰੇ ਠੀਕ ਠਾਕ ਵਧੀਆ ਹੋਵੋਗੇ ਜੀ। ਅੱਜ ਬਸ ਸਾਰਿਆਂ ਨੂੰ ਮੇਰੇ ਵੱਲੋਂ ਨਾਲੇ ਹੈਪੀ ਵਿਸਾਖੀ, ਕਿ ਅੱਜ ਵਿਸਾਖ ਦਾ ਮਹੀਨਾ ਜਿਹੜਾ ਚੜ੍ਹ ਗਿਆ ਵਾ ਸੁੱਖ ਨਾਲ, ਪਰਮਾਤਮਾ ਸਾਰਿਆਂ ਵਾਸਤੇ ਲਾਹੇਵੰਦ ਹੋਵੇ। ਤੇ ਬਸ ਹੁਣ ਕਣਕਾਂ ਦੀ ਜਿਹੜੀ ਵਾਢੀ ਆ ਉਹ ਸ਼ੁਰੂ ਹੋ ਜਾਣੀ ਆ। ਤੇ ਪਰ ਮੌਸਮ ਵੀ ਬਹੁਤ ਖਰਾਬ ਆ, ਮਤਲਬ ਸਵੇਰ ਦਾ ਦੁਪਹਿਰੇ ਕੁ ਦਾ 1:30 ਵਜੇ ਦਾ ਲੱਥਾ ਵਾ ਨਿੱਕਾ ਨਿੱਕਾ ਮੀਂਹ, ਬਿਲਕੁਲ ਨਾਰਮਲ ਜਿਹੀਆਂ ਛਿੱਟਾਂ ਨਿੱਕੀਆਂ ਨਿੱਕੀਆਂ ਕਣੀਆਂ ਜਿਹੀਆਂ ਆਉਣ ਡਈਆਂ ਵਾ। ਤੇ ਉਸ ਤਰ੍ਹਾਂ ਨੈੱਟ ਤੇ ਆਉਣ ਡਿਆ ਵਾ ਕਿ ਕੱਲ੍ਹ ਦਾ ਵੀ ਮੀਂਹ ਆਉਣ ਡਿਆ ਵਾ, ਐਤਵਾਰ ਦਾ। ਗਾੜੀ ਪਰਮਾਤਮਾ ਭਲਾ ਹੀ ਕਰੇ, ਨਾ ਹੀ ਪਵੇ, ਕਿਉਂਕਿ ਫਸਲਾਂ ਪੱਕੀਆਂ ਵਾ ਤੇ ਇਸ ਤਰ੍ਹਾਂ ਫਿਰ ਨੁਕਸਾਨ ਬੜਾ ਹੁੰਦਾ ਵਾ। ਤੇ ਚਲੋ ਮਹਾਰਾਜ ਨਾ ਹੀ ਪਰਮਾਤਮਾ ਮੀਂਹ ਪਾਵੇ, ਕਿਉਂਕਿ ਫਿਰ ਔਖਾ ਬੜਾ ਹੁੰਦਾ ਵਾ ਮੀਂਹ ਦੇ ਨਾਲ, ਫਿਰ ਕਣਕਾਂ ਨੂੰ ਬੜਾ ਨੁਕਸਾਨ ਹੁੰਦਾ ਵਾ ਕਿ ਜਦੋਂ ਲੋੜ ਵਾ ਉਦੋਂ ਮੁੜ ਕੇ ਇਹਨਾਂ ਨੇ ਰੱਬ ਨੇ ਪਾਉਣਾ ਨਹੀਂ ਆ। ਤੇ ਹੁਣ ਡਰਾਈ ਜਾਂਦਾ ਵਾ ਸਾਰਿਆਂ ਨੂੰ ਕਿ ਚਲੋ ਕਿ ਸਾਰਿਆਂ ਦੀ ਚਲੋ ਸਾਰਿਆਂ ਨੇ ਮਿਹਨਤ ਕੀਤੀ ਛੇਆਂ ਛੇਆਂ ਮਹੀਨਿਆਂ ਦੀ ਹਨਾ, ਕਿ ਮਤਲਬ ਕਿ ਮਿੱਟੀ ਨਾਲ ਮਿੱਟੀ ਹੋਏ ਆ। ਤੇ ਚੱਲ ਪਰਮਾਤਮਾ ਹਰ ਇੱਕ ਦਾ ਭਲਾ ਕਰੇ, ਗੁਰੂ ਪਰਮਾਤਮਾ। ਤੇ ਬਸ ਇੱਥੇ ਮੈਂ ਕਿਚਨ 'ਚ ਖਲੋਤੀ ਸੀਗੀ ਤੇ ਮੈਂ ਰੱਖਿਆ ਵਾ ਦੁੱਧ ਪੀਣ ਵਾਲਾ। ਪ੍ਰਸ਼ਾਦਾ ਪਾਣੀ ਆਪਾਂ ਜਿਹੜਾ ਛਕ ਲਿਆ ਵਾ। ਤੇ ਆਪਾਂ ਸਵੇਰੇ ਗੁਰਦੁਆਰੇ ਗਏ ਸੀਗੇ ਪਹਿਲਾਂ ਡੇਰੇ, ਮੁੜ ਕੇ ਚਲ ਗਏ ਗੁਰਦੁਆਰਾ ਸਾਹਿਬ। ਤੇ ਮੁੜ ਕੇ ਆਣ ਕੇ ਨਾ ਇੱਕਦਮ ਥਕਾਵਟ ਕਾਫੀ ਹੋ ਗਈ, ਫਿਰ ਦਵਾਈ ਖਾ ਕੇ। ਤੇ ਇੱਕ ਨਾ ਬੱਚੇ ਘਰੇ ਸੀਗੇ, ਬੱਚੇ ਸਤਾਉਂਦੇ ਬੜਾ ਵਾ, ਫਿਰ ਇਹਨਾਂ ਨੂੰ ਨਾਲ ਲਿਆ। ਤੇ ਫਿਰ ਮੈਂ ਕਿਹਾ ਆਪਾਂ ਸੌਂਈਏ, ਫਿਰ ਇਹਨਾਂ ਦੇ ਨਾਲ ਅਸੀਂ ਸੌਂ ਗਏ। ਫਿਰ 3:30 ਵਜੇ ਉੱਠ ਕੇ ਫਿਰ ਮੈਂ ਪਾਠ ਕਰਨਾ ਸੀ, ਪਾਠ ਕੀਤਾ। ਪਾਠ ਕਰਕੇ ਤੇ ਆਹ ਵੇਖੋ ਹੁਣ ਵੀ ਆਹ ਵੇਖੋ ਕਿੰਨੀ ਮਸਤੀ ਕਰਨ ਡਿਆ। ਕੀ ਹੋਇਆ ਵਾ?
ਮੰਮਾ, ਮੈਂ ਤਾਂ।
ਕੀ ਹੋਇਆ? ਕਿਉਂ ਲੜਦੇ ਜਾ ਇਸ ਤਰ੍ਹਾਂ ਕਰ? ਹੁਣ ਮੈਂ ਨਾ ਗੁੱਸੇ ਹੋ ਕੇ ਆਈ ਹਾਂ, ਫਤਿਹ ਨੂੰ ਇੰਨਾ ਜ਼ਿਆਦਾ ਸਤਾਉਂਦਾ ਨਾ, ਚੀਕਾਂ ਹੀ ਮਾਰੀ ਜਾਂਦੇ, ਦੋਵੇਂ ਭੈਣ ਭਰਾ ਚੀਕਾਂ ਹੀ ਮਾਰੀ ਜਾਂਦੇ ਆ, ਇੰਨਾ ਜ਼ਿਆਦਾ ਤੰਗ ਕਰਦੇ। ਤੇ ਹੁਣ ਦਬਕਾ ਮਾਰਿਆ ਤੇ ਫਤਿਹ ਵੜ ਗਏ ਨਾ ਦੋਵੇਂ, ਮਿੰਟੋ ਮਿੰਟੀ ਬੈੱਡ ਤੇ ਚੜ੍ਹ ਗਏ। ਆਹ ਵੇਖੋ ਕਿੱਥੇ ਆ ਨਹੀਂ ਆਵੇ ਹੁਣ ਉਹ ਲੈ ਲਿਆ ਫੋਨ, ਫੋਨ ਮੰਗਣ ਡਿਆ ਸੀ ਆਪਣੇ ਪਾਪਾ ਕੋਲ ਤੇ ਫੋਨ ਮਿਲ ਗਿਆ ਵਾ। ਤੇ ਆਓ ਬੈਠੇ। ਫਤਿਹ, ਬਾਏ ਕਰ ਦੋ।
ਬਾਏ।
ਪੈ ਗਏ ਆਪਣੇ ਪਾਪਾ ਨਾਲ। ਤੇ ਮੈਂ ਹਾਂ ਦੁੱਧ ਨਾ ਇਹਨਾਂ ਨੂੰ 2-3 ਦਿਨ ਹੋ ਗਏ, ਕਿੰਨੇ ਦਿਨ ਹੀ ਹੋ ਗਏ ਆ, ਮਤਲਬ ਦੁੱਧ ਪੀ ਕੇ ਨਹੀਂ ਸੌਂਦੇ ਕਿ ਟਾਈਮ ਨਾਲ ਸੌਂ ਜਾਂਦੇ। ਉਸ ਤਰ੍ਹਾਂ ਅੱਜ ਇਹ ਦਿਨੇ ਸੁੱਤੇ ਰਹੇ ਆ, ਮੇਰੇ ਨਾਲ ਹੀ ਪੈ ਗਏ ਸੀਗੇ। ਤੇ ਹੁਣ ਮੈਂ ਕਿਹਾ ਪਹਿਲਾਂ ਇਹਨਾਂ ਨੂੰ ਦੁੱਧ ਦੇ ਲਾਂ, ਗਰਮ ਰੱਖਿਆ ਸੀ ਤੇ ਮੈਂ ਕਿਹਾ ਮਾੜਾ ਜਿਹਾ ਉਬਾਲੇ ਵਾਲਾ ਤੇ ਹੈਗਾ ਵਾ, ਤੇ ਉਬਾਲਾ ਦਵਾ ਕੇ ਮਾੜਾ ਜਿਹਾ ਖੰਡ ਘੋਲ ਕੇ ਤੇ ਇਹਨਾਂ ਨੂੰ ਦੁੱਧ ਜਿਹੜਾ ਦੇਣੀ ਆ। ਤੇ ਉਸ ਤੋਂ ਬਾਅਦ ਕੱਪੜੇ ਚੁੱਕਣ ਦਾ ਇਰਾਦਾ ਵਾ, ਕੱਪੜਿਆਂ ਦਾ ਖਲਾਰਾ ਬੜਾ ਪਿਆ ਵਾ, ਤੇ ਜੇ ਚੁੱਕ ਕੇ ਗਏ ਤੇ ਫਿਰ ਵੇਹਨੇ, ਨਹੀਂ ਤੇ ਫਿਰ ਸਵੇਰੇ ਚੁੱਕ ਲਾਂਗੇ। ਵੇਹਨੇ ਆ ਹਿਸਾਬ ਕਿਤਾਬ ਲਾ ਕੇ।
ਇੱਥੇ ਤੇ ਬਸ ਆ ਗਈ ਮੈਂ, ਮਤਲਬ ਦੁੱਧ ਠੰਡਾ ਪਾ ਆਈ ਹਾਂ ਬੱਚਿਆਂ ਦਾ, ਤੇ ਕੱਪੜੇ ਤੈਅ ਲੱਗੀ ਹਾਂ ਲਾਉਣ। ਵੇਖੋ ਕਿੰਨੇ ਕੱਪੜੇ ਆ। ਰਾਤੀ ਨਾ ਮਤਲਬ ਧੋਤੇ ਸ਼ਾਮੀ ਹੀ ਕੱਲ੍ਹ, ਤੇ ਅੱਜ ਵੀ ਸਾਰਾ ਦਿਨ ਐਵੇਂ ਨਹੀਂ ਲੱਗੇ, ਲਾਏ ਨਹੀਂ ਗਏ, ਢੀਠ ਜਿਹੀ ਹੋ ਗਈ, ਐਵੇਂ ਨਹੀਂ ਲਾਏ, ਨਹੀਂ ਤੇ ਸਾਂਭੇ ਜਾਣੇ ਸਵੇਰ ਦੇ ਹੀ। ਤੇ ਰਾਤੀ ਨਾ ਚੁੱਕ ਕੇ ਨਾ ਤੇ ਅੰਦਰ ਪਾ ਤੇ ਸੀਗੇ ਕੱਪੜੇ, ਮਤਲਬ ਲਾ ਲਏ ਸੀ ਸਾਰੇ ਤਾਰ ਤੋਂ ਲਾਹ ਕੇ ਤੇ ਅੰਦਰ ਪਾ ਤੇ ਸੀਗੇ, ਤੇ ਉੱਪਰ ਚਲਾ ਦਿੱਤਾ ਸੀਗਾ ਪੱਖਾ। ਤੇ ਇੱਥੇ ਹੁਣ ਮੈਂ ਕਿਹਾ ਸੀਗਾ ਕਿ ਪਹਿਲਾਂ ਮੈਂ ਕਿਹਾ ਚੱਲ ਰਹਿਣ ਦਿੰਦੀ ਹਾਂ, ਤੈਅ ਕੀ ਲਾਉਣੇ, ਸਵੇਰੇ ਲਾ ਲੂੰਗੀ, ਨਾਲੇ ਪ੍ਰੈਸ ਕਰ ਲਾਂਗੇ। ਫਿਰ ਮੇਰਾ ਮੂਡ ਜਿਹਾ ਬਣ ਗਿਆ, ਮੈਂ ਕਿਹਾ ਕੱਪੜੇ ਬੜੇ ਆ ਕਿ ਪਹਿਲਾਂ ਜਿਹੜੇ ਪ੍ਰੈਸ ਤੈਅ ਲਾਉਣ ਵਾਲੇ ਉਹਨਾਂ ਨੂੰ ਤੈਅ ਲਾ ਦਿੰਦੀ ਹਾਂ, ਜਿਹੜੇ ਪ੍ਰੈਸ ਕਰਨ ਵਾਲੇ ਉਹਨਾਂ ਨੂੰ ਮਤਲਬ ਇੱਕ ਸਾਈਡ 'ਤੇ ਰੱਖ ਦਿੰਦੀ ਹਾਂ। ਤੇ ਲਾਗੇ ਕੁਰਸੀ ਪਈ, ਜਿਹੜੇ ਪ੍ਰੈਸ ਕਰਨ ਵਾਲੇ ਸਾਰੇ ਮੈਂ ਉਹਦੇ 'ਤੇ ਰੱਖਤੇ ਸੀ, ਬਾਕੀ ਸਾਰਿਆਂ ਨੂੰ ਮੈਂ ਜਿਹੜੀ ਤੈਅ ਲਾ ਤੀ। ਬਸ ਤੈਅ ਲਾ ਤੇ, ਪ੍ਰੈਸ ਕਰਨ ਵਾਲੇ ਤੇ ਉਹ ਵੀ ਰੱਖਤੇ ਸੀ, ਤੇ ਕੁਝ ਬੈੱਡ ਸ਼ੀਟਾਂ ਸੀ ਜਿਸ ਤਰ੍ਹਾਂ ਧੋਤੀਆਂ ਧੂਤੀਆਂ, ਉਹਨਾਂ ਦੇ ਪਿੱਲੋ ਕਵਰ ਸਾਰੇ ਵਿੱਚ ਦੇ ਦੂ ਕੇ ਮਤਲਬ ਕਰਤੇ ਸੀ ਸਾਈਡ 'ਤੇ, ਤੇ ਮੰਜੇ ਦੇ ਉੱਪਰ ਰੱਖਤੇ ਸੀ ਮੈਂ ਮਤਲਬ ਤੈਅ ਲਾ ਲਾ ਕੇ। ਤੇ ਉਨੀ ਦੇਰ ਨੂੰ ਮਤਲਬ ਦੁੱਧ ਜਿਹੜਾ ਠੰਡਾ ਹੋ ਗਿਆ। ਮੈਨੂੰ ਲੱਗ ਹੀ ਗਿਆ ਸੀ ਕਿ ਉਸ ਤਰ੍ਹਾਂ 10 ਕੁ ਮਿੰਟ, 10-12 ਮਿੰਟ ਕੱਪੜੇ ਤੈਅ ਤੂਹ ਲਾਉਂਦੀ ਨੂੰ। ਤੇ ਫਿਰ ਮੈਂ ਕੱਪੜੇ ਜਦੋਂ ਤੈਅ ਲਾ ਕੇ ਹਟੀ ਤੇ ਮਨਮੀਤ ਦੇ ਪਾਪਾ ਤੇ ਗਏ ਸੀ ਸੌਂ, ਥੱਕੇ ਹੁੰਦੇ, ਨਾਲ ਟਾਈਮ ਨਾਲ ਉੱਠੇ ਸੀ ਸਵੇਰੇ। ਤੇ ਮਨਮੀਤ ਟੀਵੀ ਵੇਖਣ ਡਈ, ਫਤਿਹ ਫੋਨ ਵੇਖਣ ਡਿਆ ਸੀਗਾ। ਤੇ ਫਿਰ ਮੈਂ ਦੁੱਧ ਠੰਡਾ ਸੀ, ਮੈਂ ਕਿਹਾ ਉੱਠੋ ਦੁੱਧ ਪੀਓ। ਮਨਮੀਤ ਕਹਿੰਦੀ ਨਹੀਂ ਪੀਣਾ, ਫਤਿਹ ਨੇ ਵੀ ਥੋੜ੍ਹਾ ਜਿਹਾ ਪੀਤਾ, ਤੇ ਮੈਂ ਕਿਹਾ ਉੱਠੋ ਉੱਠੋ ਦੁੱਧ ਪੀਓ। ਤੇ ਚਲੋ ਜੀ ਠੀਕ ਆ, ਫਿਰ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ 'ਚ। ਓਕੇ ਜੀ, ਬਾਏ। ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰ ਲਿਆ ਕਰੋ।